Punjab Hub news ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਇੰਪਰੂਵਮੈਂਟ ਟਰਸਟ ਦੇ ਐਕਸ ਚੇਅਰਮੈਨ ਸ਼੍ਰੀ ਨਰੇਸ਼ ਗੋਇਲ ਜੀ ਨੇ ਆਪਣੇ ਭਰਾਵਾਂ ਵਰਗੇ ਦੋਸਤਾਂ ਮਿੱਤਰਾਂ ਨਾਲ ਆਪਣਾ ਜਨਮਦਿਨ ਮਨਾਇਆ। ਹਰ ਵੇਲੇ ਹੱਸਦੇ ਮੱਥੇ ਲੱਗਣ ਵਾਲੇ ਸ਼ਾਂਤ ਸੁਭਾਅ ਦੇ ਮਾਲਕ ਸ਼੍ਰੀ ਨਰੇਸ਼ ਗੋਇਲ ਜੀ ਨੇ ਆਪਣਾ ਜਨਮਦਿਨ ਬਟਾਲਾ ਕਲੱਬ ਵਿੱਚ ਸ਼ਾਨਦਾਰ ਕੇਕ ਕੱਟ ਕੇ ਮਨਾਇਆ, ਜਿਸ ਵਿੱਚ ਬਟਾਲਾ ਦੇ ਪਤਵੰਤੇ ਸੱਜਣ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਸ਼੍ਰੀ ਨਰੇਸ਼ ਗੋਇਲ ਜੀ ਨੂੰ ਵਧਾਈ ਦੇਣ ਪਹੁੰਚੇ ਅਤੇ ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਉਹਨਾਂ ਦੀ ਸਿਹਤਯਾਬੀ ਅਤੇ ਜੀਵਨ ਵਿੱਚ ਹਮੇਸ਼ਾ ਸਮਾਜ ਸੇਵਾ ਦੀਆਂ ਵੱਡੀਆਂ ਪੁਲਾਂਘਾਂ ਪੁੱਟ ਕੇ ਇੱਕ ਵੱਡੇ ਮੁਕਾਮ ਤੇ ਪਹੁੰਚਣ ਲਈ ਪ੍ਰਭੂ ਪਰਮੇਸ਼ਵਰ ਅੱਗੇ ਪ੍ਰਾਰਥਨਾ ਕੀਤੀ। ਸਹਿਣਸ਼ੀਲਤਾ ਦੇ ਪ੍ਰਤੀਕ ਸ਼੍ਰੀ ਨਰੇਸ਼ ਗੋਇਲ ਜੀ ਨੇ ਵੱਡੀ ਮਾਲਾ 'ਚ ਪਰੋਏ ਸੁੱਚੇ ਮੋਤੀ ਵਾਂਗ ਨਵੇਂ ਪੁਰਾਣੇ ਦੋਸਤਾਂ ਮਿੱਤਰਾਂ ਨਾਲ ਆਪਣਾ 66ਵਾਂ ਜਨਮਦਿਨ ਬਹੁਤ ਹੀ ਧੂਮ-ਧਾਮ ਨਾਲ ਮਨਾਇਆ। ਆਓ ਤੁਹਾਨੂੰ ਦਿਖਾਉਂਦੇ ਹਾਂ ਬਰਥਡੇ ਪਾਰਟੀ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
बार बार दिन ये आए, बार बार दिल ये गाए, बार बार दिन ये आए, बार बार दिल ये गाए, तू जिए हजारों साल, ये मेरी है आरज़ू। Happy birthday to you, happy birthday to you, happy birthday to Sunita, happy birthday to you.
ਹਾਂਜੀ ਗੋਇਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਜਨਮ ਦਿਨ ਦੀਆਂ। ਅੱਜ ਸਰ ਤੁਹਾਡਾ ਜਨਮ ਦਿਨ ਮਨਾਉਣ ਲਈ ਤੁਹਾਡੇ ਸਾਰੇ ਭਰਾਵਾਂ ਵਰਗੇ ਯਾਰ ਤੁਹਾਡੇ ਨਾਲ ਇਕੱਠੇ ਹੋਏ ਨੇ। ਬਟਾਲਾ ਕਲੱਬ ਵਿੱਚ ਤੁਹਾਡਾ ਜਨਮ ਦਿਨ ਮਨਾਇਆ ਜਾ ਰਿਹਾ। ਸਰ, ਧੰਨਵਾਦ ਕਿਵੇਂ ਕਰਦੇ ਹੋ ਆਪਣੇ ਯਾਰਾਂ ਮਿੱਤਰਾਂ ਦਾ?
ਔਰ ਮੈਂ ਨਰੇਸ਼ ਗੋਇਲ, ਐਕਸ ਚੇਅਰਮੈਨ ਇੰਪਰੂਵਮੈਂਟ ਟਰਸਟ, ਅੱਜ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਆਪਣੇ ਰਿਸ਼ਤੇਦਾਰਾਂ ਦੇ ਔਰ ਪਾਰਟੀ ਵਰਕਰਾਂ ਦੇ ਸਹਿਯੋਗ ਨਾਲ ਔਰ ਆਪਣੇ ਯਾਰਾਂ ਦੋਸਤਾਂ ਦੇ ਸਹਿਯੋਗ ਨਾਲ ਅੱਜ ਮੈਂ 66ਵਾਂ ਆਪਣਾ ਬਰਥਡੇ ਬਟਾਲਾ ਕਲੱਬ ਵਿੱਚ ਸੈਲੀਬ੍ਰੇਟ ਕੀਤਾ ਔਰ ਸਾਰਿਆਂ ਦੀ ਪੁਰਜ਼ੋਰ ਮੈਨੂੰ ਸੀ ਕਿ ਇਹ ਆਪਣਾ ਜਨਮ ਦਿਨ ਮਨਾਓ, ਤੇ ਮੇਰੇ ਮਨ 'ਚ ਵੀ ਆਇਆ ਕਿ ਚਲੋ ਇਸੇ ਬਹਾਨੇ ਗੈਟ ਟੂਗੇਦਰ ਹੋ ਜਾਏਗਾ ਔਰ ਕਾਫੀ ਦੇਰ ਤੋਂ ਥੋੜੀ ਐਕਟੀਵਿਟੀ ਘਟੀ ਹੋਈ ਆ, ਤੇ ਸਾਰੇ ਮੈਂਬਰ ਤੇ ਅਸੀਂ ਵੀ ਐਕਟਿਵ ਹੋ ਗਏ ਇੱਕ ਵਾਰੀ ਆਪਣੇ ਜਿਹੜਾ ਇਸ ਸ਼ੁਭ ਕੰਮ ਨੂੰ ਜਿਹੜਾ ਸਿਰੇ ਚਾੜ੍ਹਿਆ। ਔਰ ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਕਿ ਜਿਨ੍ਹਾਂ ਨੇ ਵੱਧ ਚੜ੍ਹ ਕੇ ਇਸ ਕੰਮ ਦੇ ਵਿੱਚ ਮੇਰਾ ਸਾਥ ਦਿੱਤਾ ਔਰ ਮੈਨੂੰ ਸ਼ੁਭਕਾਮਨਾਵਾਂ ਦਿੱਤੀਆਂ ਔਰ ਲੰਬੀ ਉਮਰ ਦੀਆਂ ਦੁਆਵਾਂ ਦਿੱਤੀਆਂ। ਧੰਨਵਾਦ।
ਮੈਂ ਰਮੇਸ਼ ਸ਼ਰਮਾ, ਪ੍ਰੈਜ਼ੀਡੈਂਟ ਫੋਕਲ ਪੁਆਇੰਟ ਐਸੋਸੀਏਸ਼ਨ। ਅੱਜ ਅਸੀਂ ਸਾਰੇ ਯਾਰ ਦੋਸਤ, ਪੁਰਾਣੇ ਯਾਰ ਦੋਸਤ ਇਕੱਠੇ ਹੋਏ ਹਾਂ ਗੋਇਲ ਸਾਹਿਬ ਨੂੰ 66ਵੇਂ ਜਨਮ ਦਿਨ ਤੇ ਵਧਾਈ ਦੇਣ ਵਾਸਤੇ। ਇਹਨਾਂ ਨੂੰ ਸਾਡੇ ਵੱਲੋਂ, ਸਾਰਿਆਂ ਵੱਲੋਂ ਸ਼ੁਭ ਕਾਮਨਾਵਾਂ। ਰੱਬ ਪ੍ਰਭੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਇਹਨਾਂ ਤੇ ਕਿਰਪਾ ਰਹੇ। ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ।
ਮੈਂ ਅਨਿਲ ਅਗਰਵਾਲ, ਅੰਤਰਰਾਸ਼ਟਰੀ ਅਗਰਵਾਲ ਸੰਮੇਲਨ, ਵਾਈਸ ਪ੍ਰੈਜ਼ੀਡੈਂਟ ਪੰਜਾਬ।
ਗੋਇਲ ਸਾਹਿਬ ਮੇਰੇ ਵੱਡੇ ਭਰਾ ਵਰਗੇ ਆ। ਇਹਨਾਂ ਨੇ ਮੈਨੂੰ ਹਮੇਸ਼ਾ ਹੀ ਆਪਣਾ ਛੋਟਾ ਭਰਾ ਸਮਝ ਕੇ ਬਹੁਤ ਪਿਆਰ ਦਿੱਤਾ ਵਾ ਤੇ ਮੈਂ ਇਹਨਾਂ ਨੂੰ 66ਵੇਂ ਜਨਮ ਦਿਨ ਦੀਆਂ ਪੂਰੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਤੇ ਦਿਨ ਦੁਗਣੀ ਰਾਤ ਚੌਗੁਣੀ ਅੱਗੋਂ ਵੀ ਤਰੱਕੀ ਕਰਨ ਤੇ ਚੜ੍ਹਦੀ ਕਲਾ 'ਚ ਰਹਿਣ। ਪਾਰਟੀ ਜਿਹੜੀ ਇਹਨਾਂ ਨੂੰ ਹੋਰ ਵੀ ਉੱਪਰਲਾ ਅਹੁਦਾ ਦੇਵੇ। ਐਸੇ ਕਾਰਨ ਬਹੁਤ ਸ਼ੁਭ ਕਾਮਨਾਵਾਂ ਇਹਨਾਂ ਨੂੰ ਦਿੰਦਾ ਵਾਂ। ਮੈਂ ਗੋਇਲ ਸਾਹਿਬ ਦੇ ਇੱਥੇ ਆ ਕੇ ਬਹੁਤ ਵਧੀਆ ਮਹਿਸੂਸ ਕਰ ਰਿਹਾ। ਧੰਨਵਾਦ।